ਇੰਟਰ ਸੈਟਿੰਗ ਕਰਾਂਗੇ, ਟਾਈਮ ਸੈਟਿੰਗ, ਈਅਰ ਹੈ ਜਿਹੜਾ ਆਪਣਾ ਇੱਥੇ 2024 ਸਿਲੈਕਟ ਕਰਾਂਗੇ ਆਪਾਂ। ਸਤਿ ਸ਼੍ਰੀ ਅਕਾਲ ਜੀ, ਅੱਜ ਆਪਾਂ ਗੱਲ ਕਰਾਂਗੇ 15 ਕਿਲੋਵਾਟ ਜਿਹੜੀ ਆਪਾਂ ਸਾਈਡ ਲਗਾਈ ਹੈ, ਔਨ ਗ੍ਰਿਡ ਸਿਸਟਮ ਆਪਾਂ ਲਗਾਇਆ। ਜਿਵੇਂ ਕਿ ਤੁਸੀਂ ਦੇਖ ਸਕਦੇ ਹੋ, ਇੰਵਰਟਰ ਹੈ ਜੋ ਆਪਾਂ ਇੱਥੇ ਲਿਵਗਾਰਡ ਦਾ ਯੂਜ਼ ਕੀਤਾ, AC DC box, proper ਜਿਹੜੀ ਫਿਟਿੰਗ ਹੈ ਆਪਣੀ ਉਹ ਆਲਮੋਸਟ ਆਪਣੀ ਸਾਰੀ ਹੋ ਚੁੱਕੀ ਹੈ। ਤੇ ਅੱਜ ਆਪਾਂ ਇੰਵਰਟਰ ਨੂੰ ਸਟਾਰਟ ਕਰਾਂਗੇ, ਇੰਵਰਟਰ ਜਿਹੜਾ ਔਨ ਕਰਾਂਗੇ, ਉਹਦੀਆਂ ਸੈਟਿੰਗ ਹੈ ਜੋ ਇੰਵਰਟਰ ਦੀਆਂ country code setting, time setting, ਜੋ ਵੀ ਕੁਛ ਇਹਦੀ ਸੈਟਿੰਗਸ ਹੁੰਦੀ ਹੈ ਉਹ ਪ੍ਰੋਪਰ ਤੁਹਾਨੂੰ ਆਪਾਂ ਉਹ ਵੀ ਕਰਕੇ ਦਿਖਾਵਾਂਗੇ ਐਸੇ ਵੀਡੀਓ ਦੇ ਵਿੱਚ। ਤਾਂ ਵੀਡੀਓ ਨੂੰ ਸਕਿਪ ਨਹੀਂ ਕਰਨਾ ਤੁਸੀਂ, ਬਿਲਕੁਲ ਲਾਸਟ ਤੱਕ ਵੀਡੀਓ ਦੇਖਣੀ ਹੈ। ਉਸ ਤੋਂ ਬਾਅਦ ਤੁਹਾਨੂੰ ਆਪਾਂ ਸਟਰਕਚਰ ਤੇ ਪੈਨਲ ਦਿਖਾਉਂਦੇ ਆਪਾਂ ਕਿਹੜੇ ਆਪਾਂ ਪੈਨਲ ਤੇ ਸਟਰਕਚਰ ਲਗਾਇਆ ਉਹ ਵੀ ਆਪਾਂ ਤੁਹਾਨੂੰ ਦਿਖਾਉਣੇ ਆ। ਸਿਸਟਮ ਜਿਵੇਂ ਕਿ ਤੁਸੀਂ ਲੱਗਿਆ ਦੇਖ ਸਕਦੇ ਹੋ ਕਿ ਵੀ ਆਪਾਂ ਨਾਰਮਲੀ ਇਹ ਇੱਕ ਲੈਗ, ਸਿੰਗਲ ਲੈਗ ਦੇ ਉੱਤੇ ਹੀ ਸਿੰਗਲ ਰੋਲ ਲਗਾਇਆ ਸਾਰਾ ਇਹ। ਤੇ ਇੱਥੇ ਆਪਾਂ ਮੋਨੋ ਕ੍ਰਿਸਟਲ ਹਾਫ ਕੱਟ ਦੇ ਵਿੱਚ ਆਪਾਂ ਇੱਥੇ ਪੈਨਲ ਲਗਾਏ ਆ। ਤੇ ਡਰੈਸਿੰਗ ਤੁਸੀਂ ਦੇਖ ਸਕਦੇ ਹੋ ਕਿ ਪ੍ਰੋਪਰ ਵਧੀਆ ਤਰੀਕੇ ਨਾਲ ਆਪਾਂ ਪੂਰੀ ਫਲੈਕਸੀਬਲ ਪਾ ਕੇ ਕੋਈ ਵੀ ਵਾਇਰ ਹੈ ਜੋ ਕਿ ਆਪਾਂ ਓਪਨ ਬਿਲਕੁਲ ਵੀ ਨਹੀਂ ਛੱਡੀ, ਇਹ ਸਾਰੇ ਪ੍ਰੋਪਰ ਵਧੀਆ ਤਰੀਕੇ ਨਾਲ ਆਪਾਂ ਪੈਨਲ ਲਗਾਏ ਹੋਏ ਆ। ਪਾਈਪ ਦੇ ਉੱਪਰ ਵੀ ਇਹ ਪ੍ਰੋਪਰ ਵਧੀਆ ਤਰੀਕੇ ਨਾਲ ਕ੍ਰੈਸ਼ਰ ਪਾ ਕੇ ਇਹਨੂੰ ਕਵਰ ਕੀਤਾ ਹੋਇਆ ਤਾਂ ਕਿ ਇਹ ਮੀਂਹ ਦੇ ਵਿੱਚ ਜਾਂ ਧੁੱਪ ਦੇ ਵਿੱਚ ਇਹ ਜੋ ਪਾਈਪ ਹੈ ਜੋ ਉਹ ਗਲੇ ਨਾ ਲੰਬੇ ਸਮੇਂ ਤੱਕ। ਤੇ ਇੱਕ ਚੀਜ਼ ਮੈਂ ਤੁਹਾਨੂੰ ਹੋਰ ਦਿਖਾਉਣਾ ਚਾਹਾਂਗਾ ਕਿ ਵੀ ਜਿਹੜੇ ਆਪਾਂ ਪੈਨਲ ਲਗਾਏ ਹੋਏ ਆ ਮੋਨੋ ਕ੍ਰਿਸਟਲ ਹਾਫ ਕੱਟ ਦੇ ਵਿੱਚ, ਜੋ ਕਿ ਇਹ ਪੈਨਲ ਆਪਾਂ ਲਗਾਏ ਹੋਏ ਆ, ਇਹਦੇ ਵਿੱਚ ਜਿਵੇਂ ਕਿ ਤੁਸੀਂ ਦੇਖ ਸਕਦੇ ਹੋ ਕਿ ਆਪਾਂ ਨਾਰਮਲੀ ਯੂਜ਼ ਕਰਦੇ ਆ ਜੋ ਕਿ ਬੰਦੇ ਉਹ ਕੀ ਕਰਦੇ ਆ ਕਿ ਦੋ ਫਰਲੀਨਾ ਪਾ ਦਿੰਦੇ ਆ, ਹਨਾ ਜੀ, ਇੱਕ ਫਰੰਟ ਤੇ ਤੇ ਇੱਕ ਬੈਕ ਤੇ। ਆਪਾਂ ਇੱਥੇ ਫਰਲੀਨਾ ਦਾ ਜੋ ਇਸਤੇਮਾਲ ਕੀਤਾ, ਆਪਾਂ ਉਹ ਫਰਲੀਨਾ ਵੀ ਇੱਥੇ ਤਿੰਨ ਤਿੰਨ ਹੀ ਯੂਜ਼ ਕੀਤੀਆਂ। ਇੱਕ ਪੈਨਲ ਦੇ ਵਿੱਚ ਆਪਾਂ ਤਿੰਨ ਫਰਲੀਨਾ ਯੂਜ਼ ਕੀਤੀਆਂ। ਉਹਦਾ ਬੈਨੀਫਿਟ ਇਹ ਹੈ ਕਿ ਜਿਹਦੇ ਵਿੱਚ ਆਪਾਂ ਨੂੰ ZU clamp ਹੈ ਜੋ ਉਹ ਤਿੰਨ ਤਿੰਨ ਦੀ ਜਗ੍ਹਾ ਨਾਰਮਲੀ ਚਾਰ ਲੱਗਦੇ ਆ, ਦੋ ਦੋ, ਤਾਂ ਇੱਥੇ ਆਪਾਂ 6 ਯੂਜ਼ ਕੀਤੇ ਆ ਉਹ, ਯਾਨੀ ਇੱਕ ਪੈਨਲ ਦੇ ਵਿੱਚ 6 you clamp ਲੱਗ ਜਾਂਦੇ ਆ। ਉਸ ਤੋਂ ਬਾਅਦ ਆਪਾਂ ਮਤਲਬ ਹਨੇਰੀ ਮੀਂਹ ਤੂਫਾਨ ਦੇ ਲਈ ਪ੍ਰੋਪਰ ਸੇਫਟੀ ਵਾਸਤੇ ਹੋਰ ਆਪਾਂ ਕੀ ਕੀਤਾ ਇੱਥੇ, ਜੋ ਕਿ ਨਟ ਬੋਲਟ ਦੇਖ ਸਕਦੇ ਆ ਤੁਸੀਂ ਪੈਨਲਾਂ ਤੇ, ਆਪਾਂ ਜੋ ਨਟ ਬੋਲਟ ਵੀ ਬੜੇ ਵਧੀਆ ਤਰੀਕੇ ਨਾਲ ਲਗਾਏ ਹੋਏ ਆ ਇਹ, ਤਾਂ ਕਿ ਸੇਫਟੀ ਨਟ ਹੈ। ਜਦੋਂ ਇਦਾਂ ਦਾ ਮਤਲਬ ਵਾਈਂਡ ਪ੍ਰੈਸ਼ਰ ਹੈ, ਜੋ ਹਵਾ ਦਾ ਪ੍ਰੈਸ਼ਰ ਹੈ, ਦਬਾਅ ਜਿਹਦਾ ਪੂਰੀ ਤਰੀਕੇ ਨਾਲ ਜਦੋਂ ਆਉਂਦਾ ਤਾਂ ਆਪਣਾ ਜੋ ਪੈਨਲ ਦਾ ਜੋ ਨੁਕਸਾਨ ਹੈ ਉਹ ਬਿਲਕੁਲ ਵੀ ਨਾ ਹੋਵੇ, ਤਾਂ ਜੋ ਮਜ਼ਬੂਤੀ ਹੈ ਉਹ ਇੱਕ ਨੰਬਰ ਤੇ ਬਣੀ ਹੀ ਰਹੇ, ਤਾਂ ਕਿ ਆਪਾਂ ਨੂੰ ਇਦਾਂ ਦੀ ਕੋਈ ਵੀ ਪ੍ਰੋਬਲਮ ਫੇਸ ਕਰਨੀ ਨਾ ਪਵੇ ਜੀ। ਉਸ ਤੋਂ ਬਾਅਦ ਮੈਂ ਤੁਹਾਨੂੰ ਦਿਖਾਵਾਂਗੇ, ਜਿਵੇਂ ਕਿ ਸਿਸਟਮ ਤੁਸੀਂ ਆਪਣਾ ਲੱਗਿਆ ਦੇਖ ਸਕਦੇ ਹੋ, ਦੋ ਰੋਲ ਆਪਾਂ ਲਗਾਏ ਹੋਏ ਆ। ਤੇ ਇੱਕ ਵਾਰੀ ਤੁਹਾਨੂੰ ਮੈਂ ਫਰੰਟ ਤੋਂ ਵੀ ਸਾਰਾ ਸਿਸਟਮ ਦਿਖਾ ਦਿੰਦਾ। ਜਿਵੇਂ ਕਿ ਤੁਸੀਂ ਆ ਲੱਗਿਆ ਦੇਖ ਸਕਦੇ ਹੋ, ਆਪਣਾ ਵੀ ਰੋਲ ਲੱਗਿਆ ਹੋਇਆ। ਇਸ ਤੋਂ ਪਿੱਛੇ ਵੀ ਇੱਕ ਚੀਜ਼ ਮੈਂ ਤੁਹਾਨੂੰ ਹੋਰ ਦਿਖਾਵਾਂਗਾ ਕਿ ਵੀ ਇੱਥੇ ਅਸੀਂ ਮੋਨੋ ਕ੍ਰਿਸਟਲ ਹਾਫ ਕੱਟ ਦੇ ਵਿੱਚ ਅਸੀਂ ਪੈਨਲ ਲਗਾਏ ਆ ਤੇ ਇੱਥੇ ਅਸੀਂ ਲਗਾਏ ਹੋਏ ਆ ਪੋਲੀ ਦੇ ਪੈਨਲ।
ਜੋ ਕਿ ਅਸੀਂ ਇੱਥੇ 6 ਪੈਨਲ ਪੋਲੀ ਦੇ ਲਗਾਏ ਹੋਏ ਆ ਇਹ, ਠੀਕ ਹੈ ਜੀ। 300 ਤੇ 35 ਵਾਟ ਦਾ ਇਹ ਪੈਨਲ ਹੈ। ਤੇ ਇਹ ਵੀ ਤੁਹਾਨੂੰ ਦੱਸਾਂਗੇ ਅਸੀਂ ਇਹ ਮਤਲਬ ਇਹ ਪੋਲੀ ਦੇ ਪੈਨਲ ਜੋ 6 ਹੈ, ਉਹ ਕਿਸ ਕਰਕੇ ਲਗਾਏ ਆ, ਕਿਉਂਕਿ ਇੱਥੇ ਅਸੀਂ 15 ਕਿਲੋਵਾਟ ਦਾ ਜੋ ਔਨ ਗ੍ਰਿਡ ਸਿਸਟਮ ਲਗਾਇਆ, ਤਾਂ ਕਿ ਜਿੰਨਾ ਟਾਈਮ ਲਾਈਟ ਹੋਏਗੀ ਤਾਂ ਆਪਣੀ ਜੋ ਯੂਨਿਟ ਹੈ, ਸਰਕਾਰ ਵੱਲੋਂ ਜੋ ਯੂਨਿਟ ਆਪਣੀ ਉਹ ਮਾਈਨਸ ਹੋਏਗੀ, ਆਪਣਾ ਜਿਹੜਾ ਬਿੱਲ ਹੈ ਬਿਜਲੀ ਦਾ ਉਹ ਜ਼ੀਰੋ ਹੋ ਪਾਏਗਾ। ਲਾਈਟ ਜਾਣ ਤੋਂ ਬਾਅਦ ਜੋ ਔਨ ਗ੍ਰਿਡ ਸਿਸਟਮ ਹੈ ਆਪਣਾ, ਉਹ ਐਕਚੁਅਲ ਦੇ ਵਿੱਚ ਬੰਦ ਹੋ ਜਾਂਦਾ ਜੀ। ਲਾਈਟ ਜਾਣ ਤੋਂ ਬਾਅਦ ਔਨ ਗ੍ਰਿਡ ਸਿਸਟਮ ਆਪਣਾ ਵਰਕ ਨਹੀਂ ਕਰਦਾ। ਉਸ ਟਾਈਮ ਵੀ ਆਪਾਂ ਨੂੰ ਲੋੜ ਪੈਂਦੀ ਹੈ ਲਾਈਟ ਦੀ, ਤਾਂ ਉਸ ਕਰਕੇ ਅਸੀਂ 6 ਪੈਨਲ ਲਗਾ ਕੇ 2 ਕਿਲੋਵਾਟ ਦਾ ਅਸੀਂ ਆਫ ਗ੍ਰਿਡ ਸਿਸਟਮ ਲਗਾਇਆ ਹੋਇਆ, ਤਾਂ ਕਿ ਜਦੋਂ ਲਾਈਟ ਜਾ ਵੜੇ ਤਾਂ ਤੁਸੀਂ ਨਾਰਮਲੀ ਆਪਣੇ ਪੱਖੇ, ਲਾਈਟਾਂ, ਜੋ ਵੀ ਚੀਜ਼ ਤੁਹਾਡੀ ਹੈਗੀ ਯੂਜ਼ਿੰਗ ਕਰ ਸਕਦੇ ਹੋ। ਮਤਲਬ 2 ਕਿਲੋਵਾਟ ਤੱਕ ਦਾ ਤੁਸੀਂ ਲੋਡ ਹੈ ਜੋ ਮਿਨੀਮਮ ਘਰੇ ਯੂਜ਼ ਕਰ ਸਕਦੇ ਹੋ। ਲਾਈਟ ਹੋਵੇ ਚਾਹੇ ਨਾ ਹੋਵੇ, ਧੁੱਪ ਨਾਲ ਹੀ ਤੁਹਾਡਾ ਇਨਵਰਟਰ ਬੈਟਰੀ ਜੋ ਚਾਰਜ ਹੋਏਗਾ। ਲਾਈਟ ਜਾਣ ਤੋਂ ਬਾਅਦ ਤੁਸੀਂ ਈਜ਼ੀਲੀ ਉਹਦਾ ਲੋਡ ਹੈ ਜੋ ਯੂਜ਼ ਕਰ ਸਕਦੇ ਹੋ ਜੀ। ਠੀਕ ਹੈ ਜੀ। ਉਸ ਤੋਂ ਬਾਅਦ ਤੁਹਾਨੂੰ ਮੈਂ ਦਿਖਾਵਾਂਗਾ ਜਿਹੜਾ ਆਪਣਾ ਅੱਗੇ ਰੋਲ ਲੱਗਿਆ ਹੋਇਆ ਇੱਕ ਹੋਰ, ਉਹ ਵੀ ਪੈਨਲ ਤੁਹਾਨੂੰ ਦਿਖਾਵਾਂਗੇ ਆਪਾਂ। ਜਿਵੇਂ ਕਿ ਸਿੰਪਲੀ ਤੁਸੀਂ ਦੇਖ ਸਕਦੇ ਹੋ ਕਿ ਆਪਣਾ ਸਿੰਗਲ ਰੋਲ ਦੇ ਵਿੱਚ ਹੀ ਅਸੀਂ ਇੱਥੇ ਪੈਨਲ ਲਗਾਏ ਹੋਏ ਆ। ਸਟਰਕਚਰ ਦੀ ਜੇ ਆਪਾਂ ਗੱਲ ਕਰੀਏ, ਨਾਰਮਲੀ ਜਿਵੇਂ ਆਪਾਂ ਸਟਰਕਚਰ ਲਗਾਉਂਦੇ ਆ, ਇੱਕ ਫਰੰਟ ਲੈਗ ਤੇ ਇੱਕ ਬੈਕ ਲੈਗ, ਹਨਾ ਜੀ। ਇੱਥੇ ਤੁਸੀਂ ਦੇਖੋਗੇ ਨਿਚਲੀ ਸਾਈਡ ਮੈਂ ਤੁਹਾਨੂੰ ਦਿਖਾਵਾਂਗਾ ਵੀ ਤੁਸੀਂ ਦੇਖ ਸਕਦੇ ਹੋ ਕਿ ਨਾਰਮਲ ਅਸੀਂ ਇੱਥੋਂ ਇੱਕ ਸਿੰਗਲ ਹੀ ਲੈਗ ਲਗਾਈ ਹੈ। ਇਧਰਲੀ ਸਾਈਡ ਤੋਂ ਦਿਖਾਓ ਇਹਨਾਂ ਨੂੰ। ਤੁਸੀਂ ਜਿਵੇਂ ਕਿ ਦੇਖ ਸਕਦੇ ਹੋ ਕਿ ਸਿੰਗਲ ਅਸੀਂ ਇੱਥੇ ਇੱਕ ਲੈਗ ਲਗਾਈ ਹੋਈ ਹੈ, ਫਰੰਟ ਲੈਗ ਅਸੀਂ ਇੱਥੇ ਬਿਲਕੁਲ ਹੀ ਨਹੀਂ ਲਗਾਈ ਹੋਈ। ਸਿੰਗਲ ਲੈਗ ਲਗਾਉਣ ਤੋਂ ਬਾਅਦ ਅਸੀਂ ਨਾਰਮਲੀ ਇੱਥੇ 5 ਫੁੱਟ ਦਾ ਰਾਫਟਰ ਯੂਜ਼ ਕੀਤਾ, 4.5 ਫੁੱਟ ਦੀ ਅਸੀਂ ਇੱਥੇ ਸਲੋਟਡ ਬਰੇਸ ਯੂਜ਼ ਕੀਤੀ ਹੈ ਤੇ ਉਹਦੇ ਵਿੱਚ ਤਿੰਨ ਫਰਲੀਨਾਂ ਪਾ ਕੇ ਨਾਰਮਲੀ ਅਸੀਂ ਪੈਨਲ ਇੱਥੇ ਲਗਾ ਚੁੱਕੇ ਹਾਂ ਜੀ। ਸਟਰਕਚਰ ਆ ਜਿਹੜਾ ਆਪਣਾ ਹੈਵੀ ਡਿਊਟੀ ਦੇ ਵਿੱਚ ਪ੍ਰੋਪਰ ਲੱਗ ਚੁੱਕਿਆ, ਕਿਸੇ ਤਰ੍ਹਾਂ ਦੀ ਕੋਈ ਦਿੱਕਤ ਨਹੀਂ ਆਉਂਦੀ ਲੰਬੇ ਸਮੇਂ ਤੱਕ ਇਹਨੂੰ। ਠੀਕ ਹੈ ਜੀ। ਤੇ ਹੁਣ ਆਪਾਂ ਗੱਲ ਕਰਾਂਗੇ ਇਨਵਰਟਰ ਨੂੰ ਸਟਾਰਟਅਪ ਦੀ, ਉਹ ਵੀ ਤੁਹਾਨੂੰ ਆਪਾਂ ਦਿਖਾਉਂਦੇ ਹਾਂ ਕਿ ਮਤਲਬ ਉਹ ਸਟਾਰਟ ਆਪਾਂ ਕਿਵੇਂ ਕਰਾਂਗੇ। ਉਹਦੇ ਵਿੱਚ ਆਪਾਂ ਤੁਹਾਨੂੰ ਇਹੀ ਚੀਜ਼ ਹੀ ਦੱਸਾਂਗੇ ਕਿ ਵੀ ਜਦੋਂ ਕੋਈ ਵੀ ਤੁਸੀਂ ਇਨਵਰਟਰ ਹੈ ਜੋ ਇੰਸਟਾਲ ਕਰਦੇ ਹੋ, ਆਫਟਰ ਇੰਸਟਾਲੇਸ਼ਨ ਇਨਵਰਟਰ ਦੀ ਜੋ ਸੈਟਿੰਗ ਹੈ ਉਹ ਦੇਖੋ, ਉਹ ਬਹੁਤ ਜ਼ਰੂਰੀ ਹੁੰਦੀ ਹੈ ਇਨਵਰਟਰ ਦੀ ਸੈਟਿੰਗ। ਉਹ ਚਾਹੇ ਤੁਸੀਂ DC cable ਚੰਗੀ ਵਰਤ ਰਹੇ ਹੋ, ਪੈਨਲ ਹੈ ਜੋ ਪ੍ਰੋਪਰ ਵਧੀਆ ਡਿਗਰੀ ਤੇ ਲਗਾ ਰਹੇ ਹੋ, ਐਂਗਲ ਦੇ ਅਕੋਰਡਿੰਗ ਲਗਾ ਰਹੇ ਹੋ, ਡਾਇਰੈਕਸ਼ਨ ਵੀ ਤੁਹਾਡੀ ਜੋ ਬੈਸਟ ਹੈ, ਸਭ ਕੁਝ ਬੈਸਟ ਹੋਣ ਦੇ ਬਾਵਜੂਦ ਵੀ ਜੇ ਤੁਹਾਡਾ ਇਨਵਰਟਰ ਹੈ ਉਹ ਯੂਨਿਟ ਘੱਟ ਬਣਾ ਰਿਹਾ, ਤਾਂ ਉਹਦਾ ਸੋਲੂਸ਼ਨ ਕੀ ਹੈ? ਮਤਲਬ ਉਹ ਇਨਵਰਟਰ ਜੋ ਯੂਨਿਟ ਆਪਣੀ ਘੱਟ ਬਣਾ ਰਿਹਾ, ਉਹ ਕਿਸ ਕਰਕੇ ਬਣਾ ਰਿਹਾ? ਠੀਕ ਹੈ ਜੀ, ਉਹਦਾ ਸੋਲੂਸ਼ਨ ਕੀ ਹੈ? ਤੇ ਇਨਵਰਟਰ ਜੋ ਕਿ ਆਪਣਾ ਤੁਸੀਂ ਦੇਖ ਸਕਦੇ ਹੋ ਕਿ ਇਸ ਟਾਈਮ ਅਸੀਂ ਲਿਵਗਾਰਡ ਦਾ ਇਨਵਰਟਰ ਇੱਥੇ ਲਗਾਇਆ ਹੋਇਆ 15 ਕਿਲੋਵਾਟ ਦਾ, ਠੀਕ ਹੈ ਜੀ। ਤਾਂ ਇਨਵਰਟਰ ਆਪਣਾ ਜੋ ਬੈਸਟ ਤੋਂ ਬੈਸਟ ਯੂਨਿਟ ਬਣਾਵੇ ਤਾਂ ਉਹਦੇ ਲਈ ਆਪਾਂ ਨੂੰ ਕੀ ਕਰਨਾ ਪਊਗਾ, ਉਹਦਾ ਕਾਰਨ ਕੀ ਹੈ ਕਿ ਆਪਾਂ ਨੂੰ ਕਿਹੜੀ ਇੱਦਾਂ ਦੀ ਸੈਟਿੰਗ ਕਰਨੀ ਪਏਗੀ ਇਨਵਰਟਰ ਦੇ ਯੂਨਿਟ ਆ ਉਹ ਬਹੁਤ ਵਧੀਆ ਤਰੀਕੇ ਨਾਲ ਬਣਾਵੇ, ਤਾਂ ਅੱਜ ਦੀ ਵੀਡੀਓ ਤੁਹਾਨੂੰ ਆਪਾਂ ਉਹੀ ਦਿਖਾਵਾਂਗੇ। ਠੀਕ ਹੈ ਜੀ। ਸਭ ਤੋਂ ਪਹਿਲਾਂ ਅਸੀਂ ਇੱਥੇ DC box ਨੂੰ ਓਪਨ ਕਰ ਲਾਂਗੇ ਜੀ। DC box ਨੂੰ ਓਪਨ ਕਰਨ ਤੋਂ ਬਾਅਦ ਸਭ ਤੋਂ ਪਹਿਲਾਂ ਅਸੀਂ ਜੋ ਕਿ ਇਹਦੀ ਮਤਲਬ DC voltage ਹੈ, VOC ਹੈ, ਉਹ ਚੈੱਕ ਕਰਾਂਗੇ। ਨਾਰਮਲੀ ਆਪਾਂ ਇਹਨੂੰ 1000 ਤੇ ਇਹਨੂੰ ਸੈੱਟ ਕਰ ਲਾਂਗੇ, ਜੇ ਤੁਹਾਡੇ ਕੋਲ ਇਦਾਂ ਦਾ ਮੀਟਰ ਹੈ। 1000 ਤੇ ਸੈੱਟ ਕਰਨ ਤੋਂ ਬਾਅਦ ਸੇਮ ਪਲੱਸ ਮਾਈਨਸ ਦੇ ਸਾਈਨ ਤੁਸੀਂ ਦੇਖ ਸਕਦੇ ਹੋ ਮੀਟਰ ਦੇ, red and black plus minus, ਠੀਕ ਹੈ ਜੀ। ਇਹ ਇੱਥੋਂ ਦੀ ਆਪਾਂ ਸਭ ਤੋਂ ਪਹਿਲਾਂ ਵੋਲਟੇਜ ਹੈ ਜੋ VOC, ਇਹਦੀ ਉਹ ਚੈੱਕ ਕਰਾਂਗੇ ਕਿ ਮਿਨੀਮਮ ਆਪਣੀ ਜੋ ਤਿੰਨ ਸਟਰਿੰਗਾਂ ਅਸੀਂ ਇੱਥੇ ਬਣਾਈਆਂ 15 ਕਿਲੋਵਾਟ 'ਚ, ਉਹ ਮਿਨੀਮਮ ਪ੍ਰੋਪਰ ਕੰਮ ਕਰ ਰਹੀਆਂ ਕਿ ਨਹੀਂ ਕਰ ਰਹੀਆਂ। ਇੱਕ ਸਟਰਿੰਗ ਆਪਣੀ ਚੈੱਕ ਹੋ ਚੁੱਕੀ ਹੈ ਜੀ, ਦੂਜੀ ਸਟਰਿੰਗ ਹੈ ਜਿਹੜੀ ਉਹ ਵੀ ਸਹੀ ਆ ਰਹੀ ਹੈ। ਉਸ ਤੋਂ ਬਾਅਦ ਆਪਾਂ ਤੀਜੀ ਸਟਰਿੰਗ ਹੈ ਉਹ ਗੱਲ ਕਰਾਂਗੇ। ਤੀਜੀ ਸਟਰਿੰਗ ਹੈ ਜਿਹੜੀ ਆਪਣੀ ਉਹ ਵੀ ਪ੍ਰੋਪਰ ਸਹੀ ਆ ਰਹੀ ਹੈ, ਠੀਕ ਹੈ ਜੀ। ਇਸ ਤੋਂ ਬਾਅਦ ਨਾਰਮਲੀ ਆਪਾਂ ਕੀ ਕਰਨਾ, ਫਿਊਜ਼ ਹੈ ਜੋ ਇਨਵਰਟਰ ਦੇ, ਉਸ ਨੂੰ ਆਪਾਂ ਔਨ ਕਰਾਂਗੇ ਇਦਾਂ ਕਰਕੇ। ਨਾਰਮਲੀ ਆਪਾਂ ਫਿਊਜ਼ ਔਨ ਕਰਨ ਤੋਂ ਬਾਅਦ ਆਪਣਾ ਜੋ ਇਨਵਰਟਰ ਦੇ ਵਿੱਚ ਸਪਲਾਈ ਆ ਚੁੱਕੀ ਹੈ। ਉਸ ਤੋਂ ਬਾਅਦ ਇਹਦੇ ਜੋ ਨੀਚੇ ਤੁਸੀਂ ਸਵਿਚ ਦੇਖ ਸਕਦੇ ਹੋ ਇਨਵਰਟਰ ਦੇ ਨੀਚੇ, ਠੀਕ ਹੈ ਜੀ, ਇਸ ਨੂੰ ਨਾਰਮਲੀ ਆਪਾਂ ਔਨ ਕਰਾਂਗੇ। ਸਵਿਚ ਆਪਣਾ ਜੋ ਇਨਵਰਟਰ ਦਾ ਜੋ ਔਨ ਹੋ ਚੁੱਕਿਆ ਜੀ। ਉਸ ਤੋਂ ਬਾਅਦ ਜੋ ਇਨਵਰਟਰ ਹੈ ਆਪਣਾ, ਜਿਵੇਂ ਕਿ ਤੁਸੀਂ ਦੇਖ ਸਕਦੇ ਹੋ ਵੀ ਔਨ ਹੋ ਚੁੱਕਿਆ ਹੈ। ਇਨਵਰਟਰ ਦੇ ਅੰਦਰ ਜੋ ਲਾਈਟ ਆ ਚੁੱਕੀ ਹੈ, 30 ਸੈਕਿੰਡ ਤੋਂ ਬਾਅਦ ਇਹ ਫਾਲਟ ਸ਼ੋ ਕਰੇਗਾ। ਹੁਣ ਗ੍ਰਿਡ OVP ਦਾ ਜਿਹੜਾ ਫਾਲਟ ਹੈ, ਇਹ ਕਿਉਂ ਸ਼ੋ ਕਰ ਰਿਹਾ, ਇਹਦਾ ਕਾਰਨ ਕੀ ਹੈ, ਹਨਾ ਜੀ? ਇਸ ਦਾ ਕਾਰਨ ਇਹ ਹੈ ਕਿ ਜਿਵੇਂ ਕਿ ਤੁਸੀਂ ਦੇਖ ਸਕਦੇ ਹੋ, ਮੇਨ ਸਪਲਾਈ ਹੈ, ਮੇਨ ਸਪਲਾਈ ਅਸੀਂ ਇੱਥੇ ਹੁਣ ਇਸ ਟਾਈਮ ਆਫ ਕੀਤੀ ਹੋਈ ਹੈ। ਤਾਂ ਇਸ ਨੂੰ ਜਦੋਂ ਆਪਾਂ ਔਨ ਕਰਾਂਗੇ, ਉਸ ਟਾਈਮ ਆਪਣਾ ਜਿਹੜਾ ਇਨਵਰਟਰ ਹੈ ਇਹ ਨਾਰਮਲੀ ਹੋ ਜਾਏਗਾ ਜੀ, ਠੀਕ ਹੈ ਜੀ। ਉਸ ਤੋਂ ਪਹਿਲਾਂ ਅਸੀਂ ਇਹਦੇ ਅੰਦਰ ਜੋ ਸੈਟਿੰਗ ਕਰਾਂਗੇ, ਜੋ ਕੰਟਰੀ ਕੋਡ ਹੈ, ਟਾਈਮ ਸੈਟਿੰਗ ਹੈ, ਉਹ ਬਿਲਕੁਲ ਸਭ ਕੁਝ ਸੈੱਟ ਕਰਾਂਗੇ। ਉਸ ਤੋਂ ਬਾਅਦ ਹੀ ਅਸੀਂ ਇਹਨੂੰ ਔਨ ਕਰਾਂਗੇ ਤਾਂ ਕਿ ਜੋ ਇਨਵਰਟਰ ਆਪਣਾ ਬਹੁਤ ਵਧੀਆ ਯੂਨਿਟ ਬਣਾ ਸਕੇ, ਠੀਕ ਹੈ ਜੀ। ਤਾਂ ਹੁਣ ਤੁਹਾਨੂੰ ਆਪਾਂ ਦਿਖਾਉਂਦੇ ਹਾਂ ਸੈਟਿੰਗ ਹੈ ਜਿਹੜੀ ਉਹ ਕਿਵੇਂ ਕਰਨੀ ਹੈ। ਇੰਟਰ ਸੈਟਿੰਗ ਕਰਾਂਗੇ, ਟਾਈਮ ਸੈਟਿੰਗ, ਈਅਰ ਹੈ ਜਿਹੜਾ ਆਪਣਾ ਇੱਥੇ 2024 ਸਿਲੈਕਟ ਕਰਾਂਗੇ ਆਪਾਂ। 2024 ਇੱਥੇ ਮੰਥ ਹੈ ਆਪਣਾ ਜਨਵਰੀ, ਫਰਵਰੀ, ਮਾਰਚ, ਅਪ੍ਰੈਲ, ਚੌਥਾ ਮਹੀਨਾ ਜੀ ਇਹ ਅਪ੍ਰੈਲ ਦਾ। ਡੇਟ ਹੈ ਜੋ 28, 11 ਵੱਜ ਕੇ 44 ਮਿੰਟ, ਠੀਕ ਹੈ ਜੀ। ਇਹਨੂੰ ਸੈੱਟ ਕਰਾਂਗੇ। ਸੈਕਿੰਡ ਤੁਸੀਂ ਆਪਣੇ ਆਈਡੀਆ ਨਾਲ ਕਿੰਨੇ ਵੀ ਪਾ ਸਕਦੇ ਹੋ, 10 ਸੈਕਿੰਡ, 15 ਸੈਕਿੰਡ, ਕੁਝ ਵੀ ਪਾ ਸਕਦੇ ਹੋ। ਤਾਂ ਇੱਥੇ ਤੁਸੀਂ ਦੇਖ ਸਕਦੇ ਹੋ ਕਿ ਸੈਟਅਪ ਹੈ ਜੋ ਕੰਪਲੀਟ ਲਿਖਿਆ ਆ ਚੁੱਕਿਆ ਜੀ, ਠੀਕ ਹੈ ਜੀ। ਸੈਟਅਪ ਹੈ ਜੋ ਕੰਪਲੀਟ ਹੋ ਗਿਆ। ਇਸ ਤੋਂ ਬਾਅਦ ਆਪਾਂ ਗੱਲ ਕਰਾਂਗੇ ਹੁਣ ਕਿ ਵੀ ਇਸ ਤੋਂ ਬਾਅਦ ਟਾਈਮ ਸੈਟਿੰਗ ਤੋਂ ਬਾਅਦ ਇਦਾਂ ਦੀ ਹੋਰ ਕਿਹੜੀ ਸੈਟਿੰਗ ਹੈ ਜਿਹਦੇ ਨਾਲ ਜੋ ਆਪਣੇ ਯੂਨਿਟ ਹੈ ਉਹ ਬਹੁਤ ਵਧੀਆ ਤਰੀਕੇ ਨਾਲ ਬਣ ਸਕਣ, ਠੀਕ ਹੈ ਜੀ। ਉਹਦੇ ਲਈ ਆਪਾਂ ਕੀ ਕਰਾਂਗੇ, ਸੇਮ ਇਦਾਂ ਹੀ ਜਾਵਾਂਗੇ, ਇੰਟਰ ਸੈਟਿੰਗ, ਇਹਨੂੰ ਡਾਊਨ ਕਰਾਂਗੇ, ਠੀਕ ਹੈ ਜੀ। ਇੱਥੇ ਤੁਸੀਂ ਦੇਖ ਸਕਦੇ ਹੋ ਸੈੱਟ ਕੰਟਰੀ ਏਰੀਆ, ਠੀਕ ਹੈ ਜੀ। ਇੱਕ ਵਾਰੀ ਫੇਰ ਮੈਂ ਤੁਹਾਨੂੰ ਦਿਖਾ ਦਾਂਗਾ, ਸੈੱਟ ਕੰਟਰੀ ਏਰੀਆ, ਇਸ ਨੂੰ ਕਲਿੱਕ ਕਰਾਂਗੇ ਆਪਾਂ। ਇੱਥੇ ਪੁੱਛ ਰਿਹਾ ਸੈੱਟ ਕੰਟਰੀ, ਮਤਲਬ ਆਪਾਂ ਕੰਟਰੀ ਕੀ ਇਹਨੂੰ ਪਾਣੀ ਹੈ। ਤਾਂ ਇੱਥੇ ਤਿੰਨ ਡਾਟ ਆਣਗੇ ਜੀ, 0, 2 ਫਿਰ 2, 022 ਇਹਦਾ ਕੋਡ ਹੈ, ਕੰਟਰੀ ਕੋਡ ਹੈ ਜੋ, ਇਸ ਨੂੰ ਐਂਟਰ ਕਰਾਂਗੇ, ਸੈਟਅਪ ਕੰਪਲੀਟ ਆ ਜਾਏਗਾ। ਸੇਮ ਇਸ ਤੋਂ ਬਾਅਦ ਅਸੀਂ ਬੈਕ ਜਾਵਾਂਗੇ। ਹੁਣ ਆਪਾਂ ਕੰਟਰੀ ਕੋਡ ਜੋ ਕਿ ਇਹਦੇ ਵਿੱਚ ਆਪਾਂ ਪਾ ਚੁੱਕੇ ਹਾਂ, ਕੰਟਰੀ ਕੋਡ ਪਾਉਣ ਤੋਂ ਬਾਅਦ ਵੀ ਇਹ ਵਰਕ ਕਰੇਗਾ ਜਾਂ ਨਹੀਂ ਕਰੇਗਾ, ਮਤਲਬ ਇਹਨੂੰ ਉਹ ਯੂਨਿਟ ਹੈ ਜੋ ਕਿਵੇਂ ਬਣਨਗੇ। ਕੰਟਰੀ ਕੋਡ ਪਾਉਣ ਤੋਂ ਬਾਅਦ ਆਪਾਂ ਨੂੰ ਜੋ ਕੰਟਰੀ ਕੋਡ ਇਹਦੇ ਵਿੱਚ ਜੋ ਆਪਾਂ ਪਾਇਆ ਹੋਇਆ, ਉਸ ਨੂੰ ਐਕਚੁਅਲ ਦੇ ਵਿੱਚ ਆਪਾਂ ਇਨੇਬਲ ਕਰਨਾ ਪਏਗਾ ਉਸ ਨੂੰ। ਤਾਂ ਉਹਦੇ ਲਈ ਆਪਾਂ ਕੀ ਕਰਾਂਗੇ, ਸੇਮ ਸੈਟਿੰਗ ਦੇ ਵਿੱਚ ਜਾਣ ਤੋਂ ਬਾਅਦ ਡਾਊਨ ਕਰਾਂਗੇ ਉਹਨੂੰ। ਇਸ ਤੇ ਇੱਥੇ ਤੁਸੀਂ ਦੇਖ ਸਕਦੇ ਹੋ 7 ਨੰਬਰ ਤੇ ਇਨਸੈਟ ਕੰਟਰੀ ਲਿਖਿਆ ਆ ਰਿਹਾ ਇੱਥੇ, ਇਸ ਨੂੰ ਕਲਿੱਕ ਕਰਾਂਗੇ, ਇਨਪੁਟ ਪਾਸਵਰਡ। ਤਾਂ ਕੰਟਰੀ ਕੋਡ ਨੂੰ ਆਪਾਂ ਨੂੰ ਮਤਲਬ ਇਨੇਬਲ ਕਰਨ ਲਈ ਇੱਥੇ ਇਨਪੁਟ ਪਾਸਵਰਡ ਪਾਵਾਂਗੇ 0 0 0 1, 0001 ਇਹਦਾ ਜੋ ਪਾਸਵਰਡ ਹੈ, ਸੇਮ ਇਹਨੂੰ ਅਸੀਂ ਐਂਟਰ ਕਰਾਂਗੇ, ਸੈਟਅਪ ਕੰਪਲੀਟ ਆ ਜਾਏਗਾ। ਠੀਕ ਹੈ ਜੀ। ਇਸ ਤੋਂ ਬਾਅਦ ਇਹਨੂੰ ਬੈਕ ਕਰਾਂਗੇ। ਬੈਕ ਕਰਨ ਤੋਂ ਬਾਅਦ ਆਪਣਾ ਜੋ ਕਿ ਇਨਵਰਟਰ ਦੀ ਜੋ ਸੈਟਿੰਗਸ ਹੈ, time setting, country code setting, password enable ਜੋ ਕਰਨਾ, ਜੋ ਵੀ ਆਪਾਂ ਪਾਸਵਰਡ ਵਗੈਰਾ ਜੋ ਵੀ ਹੈ ਉਹ ਪਾ ਕੇ ਆਲਰੇਡੀ ਆਪਾਂ ਕਰ ਚੁੱਕੇ ਹਾਂ। ਹੁਣ ਇਹਦੇ ਨਾਲ ਕੀ ਹੈ, ਜੋ ਆਪਣੀ ਇਨਵਰਟਰ ਦੀ ਜੋ ਆਊਟਪੁੱਟ ਹੈ ਉਹ ਬਹੁਤ ਵਧੀਆ ਤੇ ਬੈਸਟ ਤਰੀਕੇ ਨਾਲ ਹੋਏਗੀ, ਯੂਨਿਟ ਵੀ ਆਪਣੀ ਬਹੁਤ ਵਧੀਆ ਤਰੀਕੇ ਨਾਲ ਬਣਨਗੀਆਂ। ਠੀਕ ਹੈ ਜੀ। ਕਈ ਬੰਦੇ ਕੀ ਕਰਦੇ ਆ ਕਿ ਵੀ ਐਦਾਂ ਦੀ ਸੈਟਿੰਗ ਕਰਨਾ ਭੁੱਲ ਜਾਂਦੇ ਆ ਜਾਂ ਛੱਡ ਦਿੰਦੇ ਆ ਉਸ ਨੂੰ। ਸਿਸਟਮ ਬਹੁਤ ਵਧੀਆ ਤਰੀਕੇ ਨਾਲ ਲਗਾਉਂਦੇ ਆ, ਵਾਇਰ ਵੀ ਚੰਗੀ ਯੂਜ਼ ਕਰਦੇ ਆ, ਪੈਨਲ ਵੀ, ਐਂਗਲ ਵੀ, ਡਿਗਰੀ ਵੀ, ਮੋਸਟਲੀ ਸਭ ਕੁਝ ਬਹੁਤ ਵਧੀਆ ਲਗਾਉਣ ਤੋਂ ਬਾਅਦ ਜੋ ਜੇਕਰ ਤੁਸੀਂ ਇਨਵਰਟਰ ਦੇ ਵਿੱਚ ਇਹ ਸੈਟਿੰਗ ਨਹੀਂ ਕਰ ਰਹੇ ਹੋ ਤਾਂ ਤੁਹਾਡੀ ਜੋ ਯੂਨਿਟ ਹੈ ਉਹ ਅੱਛੇ ਤਰੀਕੇ ਨਾਲ ਨਹੀਂ ਬਣਨਗੀਆਂ ਜੀ। ਠੀਕ ਹੈ ਜੀ। ਇਸ ਤੋਂ ਬਾਅਦ ਅਸੀਂ ਜਿਹੜਾ ਮੇਨ ਏਸੀ ਬਾਕਸ ਹੈ, ਇਹਦੀ ਏਸੀ ਵੋਲਟੇਜ ਚੈੱਕ ਕਰਾਂਗੇ ਅਸੀਂ ਕਿੰਨੀ ਵੋਲਟੇਜ ਆ ਰਹੀ ਹੈ। ਉਸ ਤੋਂ ਬਾਅਦ ਨਾਰਮਲੀ ਅਸੀਂ ਇਹਨੂੰ ਔਨ ਕਰ ਦਾਂਗੇ, ਇਨਵਰਟਰ ਹੈ ਜਿਹੜਾ ਆਪਣਾ ਉਹ ਔਨ ਹੋ ਜਾਏਗਾ ਜੀ। ਠੀਕ ਹੈ ਜੀ। ਤਾਂ ਹੁਣ ਆਪਾਂ ਇਸ ਤੋਂ ਬਾਅਦ ਜੋ ਕਿ ਏਸੀ ਬਾਕਸ ਹੈ ਉਹਦੀ ਵੋਲਟੇਜ ਵਗੈਰਾ ਚੈੱਕ ਕਰਕੇ ਆਪਾਂ ਇਨਵਰਟਰ ਨੂੰ ਔਨ ਕਰਾਂਗੇ। ਏਸੀ ਬਾਕਸ ਦੀ ਜੋ ਵੋਲਟੇਜ ਹੈ ਉਹ ਮੀਟਰ ਦੇ 750 ਤੇ ਵੋਲਟ ਤੇ ਉਹਨੂੰ ਕਰਕੇ ਆਪਾਂ ਇਹਨੂੰ ਚੈੱਕ ਕਰਾਂਗੇ। ਹੁਣ ਏਸੀ ਵੋਲਟੇਜ ਆਪਾਂ ਕਿਵੇਂ ਚੈੱਕ ਕਰਨੀ ਹੈ? ਨਾਰਮਲੀ ਏਸੀ ਵੋਲਟੇਜ ਆਉਂਦੀ ਹੈ 240 42। ਠੀਕ ਹੈ ਜੀ। ਆਪਾਂ ਸਿੰਗਲ ਫੇਸ ਤੋਂ ਲੈ ਕੇ ਤਿੰਨੇ ਫੇਸ ਆਪਾਂ ਚੈੱਕ ਕਰਾਂਗੇ 440 ਵੋਲਟ ਬਣਾ ਕੇ। ਆ ਇੱਕ ਫੇਸ ਆ ਗਿਆ। ਠੀਕ ਹੈ ਜੀ। ਨਾਰਮਲੀ 232 36 ਵੋਲਟ ਆ ਜੇ। ਆ ਦੋਨੋਂ ਫੇਸ ਰਲਾ ਕੇ ਆਪਾਂ ਦੇਖਾਂਗੇ ਜੀ, 420 ਵੋਲਟ ਆ ਰਹੀ ਹੈ ਇਹ। ਆ ਤੀਸਰਾ, ਆ ਦੂਜਾ ਫੇਸ ਹੈ ਜੀ, ਆ ਦੂਜਾ ਤੇ ਤੀਸਰਾ ਫੇਸ ਹੈ, ਯਾਨੀ ਕਿ ਤਿੰਨੇ ਫੇਸ ਆ ਜੋ ਪ੍ਰੋਪਰ ਆ ਰਹੇ ਆ ਜੀ। ਤਾਂ ਇਸ ਤੋਂ ਬਾਅਦ ਆਪਾਂ ਇਹਨੂੰ MCB ਨੂੰ ਔਨ ਕਰਾਂਗੇ। ਔਨ ਕਰਨ ਤੋਂ ਬਾਅਦ ਤੁਸੀਂ ਸਕਰੀਨ ਤੇ ਦੇਖ ਸਕਦੇ ਹੋ ਜੋ ਗ੍ਰਿਡ OBP ਜੋ ਫਾਲਟ ਆਪਾਂ ਨੂੰ ਸ਼ੋ ਕਰ ਰਿਹਾ। ਠੀਕ ਹੈ ਜੀ। ਇਹ ਇੱਥੇ ਜੋ ਸੈਕਿੰਡਸ ਆਣੇ ਸਟਾਰਟ ਹੋ ਜਾਣਗੇ ਜੀ।
ਵੇਟ 60 ਸੈਕਿੰਡ ਆਪਾਂ ਨੂੰ ਇਹ ਸ਼ੋਅ ਕਰ ਰਿਹਾ, ਤਾਂ ਕਿ ਜੋ ਆਪਣੇ ਜੋ AC ਜੋ ਕਨੈਕਸ਼ਨ ਹੈ ਉਹ ਔਨ ਕਰ ਚੁੱਕੇ ਹਾਂ ਜੀ ਆਪਾਂ। ਇਸ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਨਾਰਮਲ ਦੀ ਜੋ ਲਾਈਟ ਹੈ ਉਹ ਬਲਿੰਕ ਕਰਨ ਲੱਗ ਪਈ ਹੈ। ਕੁਝ ਟਾਈਮ ਬਾਅਦ ਇਹ ਜੋ 16 ਸੈਕਿੰਡ ਖਤਮ ਹੋਣ ਤੋਂ ਬਾਅਦ ਲਾਈਟ ਹੈ ਜੋ ਆਪਣੀ ਨਾਰਮਲੀ ਸਟੇਬਲ ਹੋ ਜਾਏਗੀ, ਸਿਸਟਮ ਹੈ ਜੋ ਆਪਣਾ ਨਾਰਮਲੀ ਹੋ ਜਾਏਗਾ ਜੀ। ਠੀਕ ਹੈ ਜੀ, ਤਾਂ ਉਹ ਵੀ ਆਪਾਂ ਤੁਹਾਨੂੰ ਦਿਖਾਵਾਂਗੇ, ਮਤਲਬ ਨਾਰਮਲ ਹੋਣ ਦਾ ਸਿਸਟਮ ਵੀ ਦਿਖਾਵਾਂਗੇ। ਤੇ ਉਸ ਤੋਂ ਬਾਅਦ ਮੈਂ ਗੱਲ ਕਰਾਂਗਾ ਕਿ ਜਿਵੇਂ ਕਿ ਮੈਂ ਤੁਹਾਨੂੰ ਹੁਣੇ ਵੀਡੀਓ ਦੇ ਵਿੱਚ ਦੱਸਿਆ ਸੀਗਾ ਕਿ ਆਪਾਂ 6 ਪੈਨਲ ਜੋ ਲਗਾਏ ਹੋਏ ਆ ਆਫ ਗ੍ਰਿਡ ਦੇ ਵਿੱਚ, ਜੋ ਲਾਈਟ ਜਾਣ ਤੋਂ ਬਾਅਦ ਵੀ ਵਰਕ ਕਰੇਗਾ, ਕਿਉਂਕਿ ਔਨ ਗ੍ਰਿਡ ਲਾਈਟ ਜਾਣ ਤੋਂ ਬਾਅਦ ਕੰਮ ਨਹੀਂ ਕਰਦਾ ਜੀ। ਉਹਦੇ ਵਾਸਤੇ ਅਸੀਂ ਆਹ ਆਫ ਗ੍ਰਿਡ ਸਿਸਟਮ ਲਗਾਇਆ ਹੋਇਆ। UTL ਦਾ ਆਪਾਂ ਇਨਵਰਟਰ ਲਗਾਇਆ 2 ਕਿਲੋਵਾਟ ਦਾ, ਦੋ ਬੈਟਰੀ ਲਾਏ ਹੋਏ ਇੱਥੇ, ਸੇਮ ਉਹੀ UTL ਦੇ ਲਗਾਏ ਹੋਏ ਆ। ਠੀਕ ਹੈ ਜੀ, ਮੇਨ ਇਹਨੂੰ ਆਪਾਂ ਪਲੱਗ ਦੇ ਵਿੱਚ ਲਗਾਉਣ ਤੋਂ ਬਾਅਦ ਇਸ ਨੂੰ ਔਨ ਕਰਾਂਗੇ ਸਿਸਟਮ ਨੂੰ। ਲਾਈਟ ਜਾਣ ਤੋਂ ਬਾਅਦ ਕਸਟਮਰ ਈਜ਼ੀਲੀ ਆਪਣਾ ਜਿਹੜਾ ਲੋਡ ਆ 2 ਕਿਲੋਵਾਟ ਤੱਕ ਦਾ ਯੂਜ਼ ਕਰ ਸਕਦਾ, ਲਾਈਟ ਹੋਵੇ ਨਾ ਹੋਵੇ, ਧੁੱਪ ਨਾਲ ਹੀ ਇਨਵਰਟਰ ਬੈਟਰੀ ਜੋ ਆਪਣੇ ਚਾਰਜ ਹੋਣਗੇ, ਲਾਈਟ ਜਾਣ ਤੋਂ ਬਾਅਦ ਨਾਰਮਲੀ ਉਹ ਲੋਡ ਹੈ ਜੋ ਯੂਜ਼ ਕਰ ਸਕਦਾ ਜੀ। ਤਾਂ ਇਸ ਤੋਂ ਬਾਅਦ ਜਿਵੇਂ ਕਿ ਆਪਾਂ ਗੱਲ ਕਰਾਂਗੇ ਇਨਵਰਟਰ ਦੀ। ਠੀਕ ਹੈ ਜੀ, 60 ਸੈਕਿੰਡ ਕੰਪਲੀਟ ਹੋਣ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਚੈੱਕ ਲਿਖਿਆ ਆ ਰਿਹਾ ਜੀ। ਚੈੱਕ ਤੋਂ ਬਾਅਦ ਜਿਵੇਂ ਕਿ ਤੁਸੀਂ ਦੇਖੋਗੇ ਸਕਰੀਨ ਤੇ ਨਾਰਮਲ ਲਿਖਿਆ ਆ ਚੁੱਕਿਆ, ਲਾਈਟ ਹੈ ਜੋ ਸਟੇਬਲ ਹੋ ਚੁੱਕੀ ਹੈ। ਇੱਥੇ ਤੁਸੀਂ ਪਾਵਰ ਦੇਖ ਸਕਦੇ ਹੋ 2. ਜਿਵੇਂ ਕਿ ਤੁਸੀਂ ਦੇਖ ਸਕਦੇ ਹੋ ਕਿ ਸਿਸਟਮ ਹੈ ਜਿਹੜਾ ਆਪਣਾ ਹੁਣ ਨਾਰਮਲ ਇੱਥੇ ਹੋ ਚੁੱਕਿਆ। ਪਾਵਰ ਵੀ ਤੁਸੀਂ ਇੱਥੇ ਦੇਖ ਸਕਦੇ ਹੋ। ਠੀਕ ਹੈ, ਟਾਈਮ ਹੈ ਜੋ ਮਿਨੀਮਮ 12 ਵੱਜ ਚੁੱਕਿਆ ਜੀ, 12 ਵਜੇ ਦਾ ਟਾਈਮ ਹੈ, ਜਸਟ ਹੁਣੇ ਹੀ ਆਪਾਂ ਇਨਵਰਟਰ ਨੂੰ ਔਨ ਕੀਤਾ। ਪਾਵਰ ਹੈ ਜੋ 8 ਪੁਆਇੰਟ ਸਮਥਿੰਗ ਆ ਰਹੀ ਹੈ, 7 ਪੁਆਇੰਟ ਸਮਥਿੰਗ। ਠੀਕ ਹੈ ਜੀ, ਜੇ ਮਤਲਬ ਇਨਵਰਟਰ ਤੁਹਾਡਾ ਔਨ ਕਰਦੇ ਸਾਰ ਹੀ ਇਦਾਂ ਦਾ ਕੋਈ ਫਾਲਟ ਸ਼ੋ ਕਰਦਾ, ਗ੍ਰਿਡ OVP ਦਾ ਫਾਲਟ ਸ਼ੋ ਕਰਦਾ, AC supply ਜਦੋਂ ਆਪਾਂ ਮੀਟਰ ਲਗਾਉਂਦੇ, AC supply on ਕਰਦੇ, ਤਾਂ ਸਭ ਤੋਂ ਪਹਿਲਾਂ ਤੁਸੀਂ ਇੱਥੋਂ ਆਪਣੇ ਜੋ ਫੇਸ ਹੈ, ਜੋ AC power ਉਹ ਚੈੱਕ ਕਰ ਲੈਣੀ ਆ, ਆਊਟਪੁੱਟ ਚੈੱਕ ਕਰ ਲੈਣੀ ਆ। ਉਸ ਤੋਂ ਬਾਅਦ ਵੀ ਤੁਹਾਡਾ ਇਨਵਰਟਰ ਜੇ ਕੋਈ ਫਾਲਟ ਸ਼ੋ ਕਰਦਾ ਤਾਂ ਉਸ ਤੋਂ ਬਾਅਦ ਤੁਸੀਂ ਨੀਚੇ ਤੇ ਦੇਖ ਸਕਦੇ ਹੋ, ਮੇਨ ਇੱਥੇ ਇਨਵਰਟਰ ਦੇ ਅੰਦਰ ਜੋ ਸਪਲਾਈ ਜੋ ਜਾਂਦੀ ਹੈ, ਇੱਥੋਂ ਤੁਸੀਂ ਵੋਲਟ ਮੀਟਰ ਨਾਲ ਟ੍ਰੇਸ ਕਰ ਲੈਣੀ ਹੈ ਤਾਂ ਕਿ ਉਹ ਪਾਵਰ ਹੈ ਜੋ ਮਿਨੀਮਮ ਪ੍ਰੋਪਰ ਤਰੀਕੇ ਨਾਲ ਆ ਰਹੀ ਹੈ। ਇੱਥੇ ਜੇ ਪਾਵਰ ਤੁਹਾਡੀ ਆ ਰਹੀ ਹੈ, ਠੀਕ ਹੈ, ਅਰਥ ਹੈ ਜੋ ਇਨਵਰਟਰ ਦਾ ਉਹ ਵੀ ਪ੍ਰੋਪਰ ਵਧੀਆ ਤਰੀਕੇ ਨਾਲ ਆਉਣਾ ਚਾਹੀਦਾ। ਅਰਥ ਵਾਸਤੇ ਵੀ ਇੱਕ ਆਪਾਂ ਅਲੱਗ ਵੀਡੀਓ ਲੈ ਕੇ ਆਵਾਂਗੇ, ਜੋ ਇਨਵਰਟਰ ਦੇ ਲਈ ਅਰਥ ਆਪਾਂ ਕਰਨਾ ਉਹ ਕਿਵੇਂ ਕਰਨਾ, ਉਹਦੇ ਲਈ ਆਪਾਂ ਅਲੱਗ ਵੀਡੀਓ ਲੈ ਕੇ ਆ ਰਹੇ ਹਾਂ ਬਹੁਤ ਹੀ ਜਲਦੀ ਤੁਹਾਡੇ ਲਈ। ਚੀਜ਼ਾਂ ਜੇ ਆਪਣੀਆਂ ਬਿਲਕੁਲ ਸਹੀ ਤਰੀਕੇ ਨਾਲ ਲੱਗੀਆਂ ਹੋਈਆਂ ਤਾਂ ਇਨਵਰਟਰ ਜੋ ਤੁਹਾਡਾ ਫਾਲਟ ਸ਼ੋ ਨਹੀਂ ਕਰੇਗਾ ਜੀ। ਠੀਕ ਹੈ ਜੀ, ਅੱਜ ਦੀ ਵੀਡੀਓ ਲਈ ਇੰਨਾ ਹੀ, ਆਪਾਂ ਮਿਲਦੇ ਹਾਂ ਅਗਲੀ ਵੀਡੀਓ ਦੇ ਲਈ। ਤੇ ਜੇ ਤੁਹਾਨੂੰ ਵੀਡੀਓ ਸਾਡੀ ਚੰਗੀ ਲੱਗਦੀ ਹੈ, ਐਦਾਂ ਦੀ ਵੀਡੀਓ ਤੁਸੀਂ ਹੋਰ ਦੇਖਣਾ ਚਾਹੁੰਦੇ ਹੋ ਸੋਲਰ ਰਿਗਾਰਡਿੰਗ, ਤਾਂ ਸਾਡੇ ਚੈਨਲ ਨੂੰ ਲਾਈਕ ਸਬਸਕ੍ਰਾਈਬ ਜ਼ਰੂਰ ਕਰ ਦਿਓ। ਤੇ ਜੇ ਤੁਹਾਡਾ ਕੋਈ ਸਵਾਲ ਹੈ ਕਿਸੇ ਵੀ ਤਰ੍ਹਾਂ ਦਾ, ਤਾਂ ਤੁਸੀਂ ਸਾਨੂੰ ਨਾਰਮਲੀ ਕਮੈਂਟ ਕਰਕੇ ਸਾਨੂੰ ਪੁੱਛ ਸਕਦੇ ਹੋ, ਅਸੀਂ ਉਹਦੇ ਤੇ ਵੀ ਤੁਹਾਡੇ ਲਈ ਇੱਕ ਵੀਡੀਓ ਬਣਾਵਾਂਗੇ।